ਨਮਸਕਾਰ ਕਿਸਾਨ ਭਾਈਓ, ਔਰ ਅੱਜ ਦਾ ਜਿਹੜਾ ਵਿਸ਼ਾ ਹੈ ਬਹੁਤ ਇੰਪੋਰਟੈਂਟ ਹੈ, ਬਹੁਤ ਹੀ ਮਹੱਤਵਪੂਰਨ ਹੈ ਆਪਣੇ ਵਾਸਤੇ। ਕਣਕ ਦੀ ਖੇਤੀ ਜੋ ਹੈ ਹੁਣ ਸ਼ੁਰੂ ਹੋਣ ਚੱਲੀ ਹੈ, ਚਾਹੇ ਉਹ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਐਮਪੀ, ਜੋ ਵੀ ਏਰੀਆ ਆਪਣੇ ਕੋਲੇ ਹੈਗਾ, ਤਾਂ ਉੱਥੇ ਕੀ ਹੈ ਕਿ ਇਹ ਜਿਹੜੀ ਕਣਕ ਦੀ ਫਸਲ ਬਹੁਤ ਮਹੱਤਵਪੂਰਨ ਹੈ। ਔਰ ਅੱਜ ਆਪਾਂ ਨੂੰ ਜ਼ਰੂਰਤ ਹੈ ਕਿ ਆਪਾਂ ਕਾਫੀ ਗੱਲਾਂ ਦਾ ਆਪਾਂ ਲੋਕ ਧਿਆਨ ਰੱਖੀਏ ਜੀ, ਕਿ ਜਿਹਦੇ ਕਰਕੇ ਆਪਾਂ ਨੂੰ ਜੋ ਹੈ ਕਣਕ ਦਾ ਝਾੜ ਆਪਾਂ ਨੂੰ ਵਧੀਆ ਮਿਲੇ ਔਰ ਇੱਕ ਵਧੀਆ ਫਸਲ ਆਪਣੇ ਨਾਲ ਆਵੇ। ਤਾਂ ਅੱਜ ਦੀ ਵੀਡੀਓ ਦੇ ਅੰਦਰ ਜਿਹੜੀ ਮੈਂ ਗੱਲ ਦੱਸਣ ਵਾਲਾ ਹਾਂ ਕਿ ਆਪਾਂ ਕਿਹੜੀ ਕਿਹੜੀ ਗੱਲਾਂ ਦਾ ਆਪਾਂ ਲੋਕਾਂ ਨੇ ਧਿਆਨ ਰੱਖਣਾ ਹੈ, ਜਿਹਦੇ ਕਰਕੇ ਆਪਣਾ ਕਣਕ ਦਾ ਝਾੜ ਆਪਣਾ ਵੱਧ ਸਕਦਾ ਹੈ ਜਾਂ ਵਧੀਆ ਫਸਲ ਆਪਣੇ ਕੋਲੇ ਆ ਸਕਦੀ ਹੈ। ਤਾਂ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ ਜੋ ਆਪਾਂ ਅਗੇਤੀ ਕਿਸਮਾਂ ਦੀ ਜਿੱਥੇ ਆਪਾਂ ਲੋਕ ਗੱਲ ਕਰ ਰਹੇ ਹਾਂ, ਕਿਉਂਕਿ ਅੱਜ ਆਪਾਂ ਲੋਕ ਸੁਣ ਰਹੇ ਹਾਂ, ਮਾਰਕੀਟ ਦੇ ਅੰਦਰ ਵੀ ਸੁਣ ਰਹੇ ਹਾਂ ਕਿ ਅਗੇਤੀ ਕਿਸਮਾਂ ਲਗਾਉਣੀ ਹੈ ਆਪਾਂ ਨੂੰ, ਅਗੇਤੀ ਕਿਸਮਾਂ ਜਾਂ ਅਗੇਤੀ ਬਿਜਾਈ ਆਪਾਂ ਲੋਕਾਂ ਨੂੰ ਕਰਨੀ ਹੈ। ਅਗੇਤੀ ਕਿਸਮਾਂ ਦਾ ਜਿਹੜਾ ਐਕਚੁਅਲ ਟਾਈਮ ਹੈ ਉਹ ਹੁਣ ਤੋਂ ਸ਼ੁਰੂ ਹੈ, ਕਿ ਹੁਣ ਤੋਂ ਸ਼ੁਰੂ ਹੋ ਕੇ 10 ਨਵੰਬਰ ਤੱਕ ਜਿਹੜਾ ਹੈਗਾ ਆਪਾਂ ਅਗੇਤੀ ਕਿਸਮਾਂ ਦੀ ਆਪਾਂ ਲੋਕ ਬਿਜਾਈ ਆਪਾਂ ਲੋਕ ਕਰ ਸਕਦੇ ਹਾਂ। ਹੁਣ ਬਹੁਤ ਵਧੀਆ ਟਾਈਮ ਹੈ ਅਗੇਤੀ ਕਿਸਮਾਂ ਦੇ ਵਾਸਤੇ। ਕਿ ਜੇ ਆਪਾਂ ਗੱਲ ਕਰੀਏ ਕਿ ਅਗੇਤੀ ਕਿਸਮਾਂ ਦੀ ਗੱਲ ਕਰੀਏ ਤਾਂ 327 ਹੋ ਗਿਆ, 303 ਹੋ ਗਿਆ, 372 ਹੋ ਗਿਆ, 872 ਹੋ ਗਿਆ। ਇਹ ਜਿਹੜੀ ਵੈਰਾਈਟੀਆਂ ਹੈਗੀਆਂ ਇਹ ਅਗੇਤੀ ਕਿਸਮਾਂ ਹੈਗੀਆਂ ਜਿਹਨੂੰ ਆਪਾਂ ਅਗੇਤੀ ਬਿਜਾਈ ਕਰ ਸਕਦੇ ਹਾਂ, ਯਾਨੀ ਕਿ ਅੱਜ ਤੋਂ ਲੈ ਕੇ ਆਪਾਂ 10 ਨਵੰਬਰ ਤੱਕ ਆਪਾਂ ਲੋਕ ਬਿਜਾਈ ਆਪਾਂ ਲੋਕ ਆਰਾਮ ਨਾਲ ਕਰ ਸਕਦੇ ਹਾਂ। ਅਬ ਆ ਗਈ ਗੱਲ ਕਿ ਜੇ ਆਪਾਂ ਅਗੇਤੀ ਕਿਸਮਾਂ ਦੀ ਜਿੱਥੇ ਆਪਾਂ ਲੋਕ ਗੱਲ ਕਰ ਰਹੇ ਹਾਂ, ਤਾਂ ਅਗੇਤੀ ਕਿਸਮਾਂ ਦੇ ਅੰਦਰ ਜਿਹੜੇ ਆਪਾਂ ਨੂੰ ਪਾਣੀ ਅਤੇ ਖਾਦ, ਇਹ ਦੋ ਚੀਜ਼ਾਂ ਦੀ ਲੋੜ ਜਿਹੜੀ ਹੈਗੀ ਆਮ ਦੂਜੀ ਮਤਲਬ ਜੋ ਕਿਸਮਾਂ ਹੈਗੀਆਂ, ਯਾਨੀ ਕਿ 10 ਨਵੰਬਰ ਦੇ ਬਾਅਦ ਜਾਂ 15 ਨਵੰਬਰ ਦੇ ਬਾਅਦ ਜਿਹੜੀ ਬਿਜਾਈ ਹੋਣੀ ਹੈ, ਉਹਦੇ ਬਜਾਏ ਆਪਾਂ ਨੂੰ ਇਹ ਕਿਸਮਾਂ ਦੇ ਅੰਦਰ ਜਾਂ ਇਸ ਸਮੇਂ ਦੀ ਬਿਜਾਈ ਦੇ ਅੰਦਰ ਜਿਹੜੀ ਹੈ ਆਪਾਂ ਨੂੰ ਪਾਣੀ ਦੀ ਲੋੜ ਵੀ ਜ਼ਿਆਦਾ ਪਊਗੀ, ਆਪਾਂ ਨੂੰ ਖਾਦ ਦੀ ਮਾਤਰਾ ਵੀ ਆਪਾਂ ਨੂੰ ਜ਼ਿਆਦਾ ਦੇਣੀ ਪਊਗੀ। ਤਾਂ ਇਹ ਕੀ ਹੈ ਕਿ ਜੇ ਆਪਾਂ ਗੱਲ ਕਰੀਏ ਕਿ ਆਮ ਕਣਕਾਂ ਦੇ ਅੰਦਰ ਜਿਹੜੀ ਡੀਏਪੀ ਦੀ ਲੋੜ ਪੈਂਦੀ ਹੈ ਉਹ ਪੈਂਦੀ ਹੈ 50 ਕਿਲੋ ਪ੍ਰਤੀ ਏਕੜ। ਲੇਕਿਨ ਜੇ ਆਪਾਂ ਅਗੇਤੀ ਕਿਸਮਾਂ ਦੀ ਬਿਜਾਈ ਆਪਾਂ ਲੋਕ ਕਰ ਰਹੇ ਹਾਂ, ਜੇ ਅੱਜ ਦੇ ਟਾਈਮ ਆਪਾਂ ਲੋਕ ਬਿਜਾਈ ਕਰ ਰਹੇ ਹਾਂ, ਤਾਂ ਆਪਾਂ ਨੂੰ 65 ਕਿਲੋ ਆਪਾਂ ਨੂੰ ਡੀਏਪੀ ਪਾਉਣੀ ਹੀ ਪਊਗੀ, ਤਾਂ ਹੀ ਉਹ ਜਿਹੜੀ ਵੈਰਾਈਟੀ ਹੈ ਆਪਾਂ ਨੂੰ ਪੈਦਾਵਾਰ ਦੇ ਕੇ ਜਾ ਸਕਦੀ ਹੈ। ਨੰਬਰ 1। ਨੰਬਰ 2 ਜਿਹੜੀ ਚੀਜ਼ ਆਉਂਦੀ ਹੈ ਕਿ ਯੂਰੀਆ ਦੀ ਗੱਲ ਆਉਂਦੀ ਹੈ, ਕਿ ਯੂਰੀਆ ਦੀ ਗੱਲ ਕਰਾਂਗੇ ਤਾਂ ਆਪਣਾ ਕੀ ਹੈ ਕਿ ਦੋ ਗੱਟੇ, ਜਿਵੇਂ ਆਮ ਜੋ ਆਪਾਂ ਬਿਜਾਈ ਕਰ ਰਹੇ ਹਾਂ ਉੱਥੇ ਦੋ ਗੱਟੇ, ਢਾਈ ਗੱਟਿਆਂ ਦੇ ਮਤਲਬ ਨਾਲ ਆਪਣਾ ਕੰਮ ਚੱਲਦਾ ਹੈ ਯੂਰੀਆ ਦਾ। ਲੇਕਿਨ ਜੇ ਆਪਾਂ ਇਹ ਕਿਸਮਾਂ ਬਿਜਾਈ ਕਰ ਰਹੇ ਹਾਂ ਤਾਂ ਆਪਾਂ ਨੂੰ ਘੱਟੋ ਘੱਟ ਆਪਾਂ ਨੂੰ 2.5 ਤੋਂ ਲੈ ਕੇ 3 ਗੱਟਿਆਂ ਦੀ ਆਪਾਂ ਨੂੰ ਲੋੜ ਪੈਣੀ ਪੈਣੀ ਹੈ, ਹਰ ਹਾਲਤ ਦੇ ਅੰਦਰ ਲੋੜ ਪੈਣੀ ਹੈ। ਆਪਾਂ ਐਵੇਂ ਕਹਿ ਸਕਦੇ ਹਾਂ ਕਿ 120 125 ਕਿਲੋ ਯੂਰੀਆ ਦੀ ਲੋੜ ਆਪਾਂ ਲੋਕਾਂ ਨੂੰ ਪੈਣੀ ਹੈ।
ਤਾਂ ਦੂਜੀ ਗੱਲ ਇੱਕ ਚੀਜ਼ ਨੂੰ ਸਮਝਣ ਵਾਲੀ ਹੈ ਕਿ ਜਦੋਂ ਆਪਾਂ ਅਗੇਤੀ ਕਿਸਮਾਂ ਦੀ ਗੱਲ ਕਰ ਰਹੇ ਹਾਂ, ਜਿਹੜਾ ਕਿਸਾਨ ਅੱਜ ਬਿਜਾਈ ਕਰ ਰਿਹਾ ਹੈ, ਯਾਨੀ ਕਿ ਅੱਜ ਤੋਂ ਲੈ ਕੇ 10 ਨਵੰਬਰ ਦੇ ਵਿਚਾਲੇ ਬਿਜਾਈ ਕਰੂਗਾ। ਇੱਕ ਕਿਸਾਨ ਉਹ ਹੋ ਗਿਆ ਜਿਹੜਾ ਅੱਜ ਤੋਂ ਲੈ ਕੇ 10 ਨਵੰਬਰ ਨੂੰ ਬਿਜਾਈ ਕਰੂਗਾ। ਇੱਕ ਕਿਸਾਨ ਇਹੋ ਜਿਹਾ ਹੈ ਜਿਹੜਾ 20 ਤੋਂ ਲੈ ਕੇ 30 ਨਵੰਬਰ ਦੇ ਵਿਚਾਲੇ ਬਿਜਾਈ ਕਰੂਗਾ। ਤਾਂ ਦੋਨਾਂ ਦੇ ਅੰਦਰ ਜਿਹੜਾ ਅੰਤਰ ਹੈ ਬਿਜਾਈ ਦਾ, ਉਹ ਘੱਟੋ ਘੱਟ 15 ਦਿਨਾਂ ਦਾ ਅੰਤਰ ਆਪਣਾ ਆਮ ਰੂਟੀਨ ਦੇ ਅੰਦਰ ਆ ਜਾਂਦਾ ਹੈ, ਦੋਨਾਂ ਦੇ ਅੰਦਰ ਜਿਹੜਾ ਬਿਜਾਈ ਦਾ ਅੰਤਰ ਹੈ। ਤਾਂ ਉਹਦੇ ਕਰਕੇ ਕੀ ਹੈ ਕਿ ਜੇ 15 ਦਿਨ ਪਹਿਲਾਂ ਕੋਈ ਕਣਕ ਦੀ ਫਸਲ ਲੱਗ ਰਹੀ ਹੈ ਜਾਂ ਕੋਈ ਕਣਕ ਦੀ ਵੈਰਾਈਟੀ ਲੱਗ ਰਹੀ ਹੈ, ਤਾਂ ਉਹਦਾ ਮਤਲਬ ਆ ਹੈ ਕਿ ਉਹਨੂੰ ਇੱਕ ਪਾਣੀ ਦੀ ਲੋੜ ਵੀ ਜ਼ਿਆਦਾ ਪਊਗੀ ਅਤੇ ਘੱਟੋ ਘੱਟ ਮਤਲਬ ਆਹ ਮੰਨ ਕੇ ਚੱਲੋ ਕਿ ਡਾਇਆ ਦੀ ਜਿਹੜੀ ਲੋੜ ਹੈ ਉਹ 15-20 ਕਿਲੋ ਵਧਾਉਣੀ ਪਊਗੀ ਆਪਾਂ ਨੂੰ। ਇਹੀ ਚੀਜ਼, ਸੇਮ ਚੀਜ਼ ਆਪਾਂ ਨੂੰ 35-40 ਕਿਲੋ ਆਪਾਂ ਨੂੰ ਯੂਰੀਆ ਵਧਾਉਣੀ ਪਊਗੀ ਆਪਾਂ ਨੂੰ। ਤਾਂ ਇਹ ਚੀਜ਼ ਦਾ ਆਪਾਂ ਨੂੰ ਧਿਆਨ ਰੱਖਣ ਦੀ ਲੋੜ ਹੈ। ਜੇ ਅਗੇਤੀ ਕਿਸਮਾਂ ਦੀ ਬਿਜਾਈ ਕਰ ਰਹੇ ਹਾਂ ਤਾਂ ਖਾਦ ਦਾ ਅਤੇ ਪਾਣੀ ਦਾ ਆਪਾਂ ਨੂੰ ਸਪੈਸ਼ਲ ਆਪਾਂ ਲੋਕਾਂ ਨੂੰ ਧਿਆਨ ਰੱਖਣਾ ਪਊਗਾ ਕਿ ਇੱਕ ਪਾਣੀ ਜ਼ਿਆਦਾ ਜਾਊਗਾ ਔਰ ਖਾਦ ਜਿਹੜੀ ਹੈਗੀ ਇਹ ਆਮ ਜਿਹੜੀ ਆਪਾਂ ਬਿਜਾਈ ਕਰ ਰਹੇ ਹਾਂ ਕਣਕਾਂ, ਉਹਦੇ ਨਾਲ ਜਿਹੜੀ ਅਗੇਤੀ ਕਿਸਮਾਂ ਦੇ ਅੰਦਰ ਜਿਹੜੀ ਖਾਦ ਦੀ ਮਾਤਰਾ ਹੈ ਉਹ ਆਪਾਂ ਨੂੰ ਜ਼ਿਆਦਾ ਪਾਉਣੀ ਪਊਗੀ। ਦੂਜੀ ਗੱਲ ਜਿਹੜੀ ਮੇਨ ਗੱਲ ਆਉਂਦੀ ਹੈ ਕਿ ਆਮ ਰੂਟੀਨ ਦੇ ਅੰਦਰ ਕਣਕ ਦੇ ਅੰਦਰ ਪੰਜ ਪਾਣੀ ਨਾਲ ਕੰਮ ਚੱਲਦਾ ਹੈ, ਲੇਕਿਨ ਜੇ ਆਪਾਂ ਅਗੇਤੀ ਕਿਸਮਾਂ ਦੀ ਬਿਜਾਈ ਕਰ ਰਹੇ ਹਾਂ ਤਾਂ ਆਪਣਾ 6 ਪਾਣੀ ਨਾਲ ਆਪਣੀ ਜਿਹੜੀ ਹੈ ਉਹ ਫਸਲ ਪੱਕੂਗੀ, ਯਾਨੀ ਕਿ 6 ਪਾਣੀ ਆਪਾਂ ਨੂੰ ਦੇਣੇ ਪੈਣਗੇ ਆਪਾਂ ਲੋਕਾਂ ਨੂੰ। ਤਾਂ ਇਸ ਗੱਲ ਦਾ ਖਾਸ ਕਰ ਆਪਾਂ ਨੂੰ ਧਿਆਨ ਦੇਣ ਦੀ ਆਪਾਂ ਨੂੰ ਲੋੜ ਹੈ। ਹੁਣ ਆ ਗਈ ਗੱਲ ਕਿ ਜਦੋਂ ਅਗੇਤੀ ਕਿਸਮਾਂ ਦੀ ਬਿਜਾਈ ਕਰ ਰਹੇ ਹਾਂ ਤਾਂ ਇੱਕ ਚੀਜ਼ ਵਾਸਤੇ ਆਪਾਂ ਨੂੰ ਥੋੜਾ ਸਤਰਕ ਰਹਿਣਾ ਪਊਗਾ ਕਿ ਉੱਥੇ ਸੁੰਡੀ ਦੀ ਸਮੱਸਿਆ ਆਪਾਂ ਨੂੰ ਆ ਸਕਦੀ ਹੈ। ਤਾਂ ਇਸ ਗੱਲ ਦਾ ਆਪਾਂ ਨੂੰ ਧਿਆਨ ਰੱਖਣਾ ਪਊਗਾ ਕਿ ਜੇ ਆਪਾਂ ਅਗੇਤੀ ਬਿਜਾਈ ਦੇ ਅੰਦਰ ਅੱਜ ਦੀ ਤਰੀਕ ਦੇ ਅੰਦਰ ਜਾ ਰਹੇ ਹਾਂ, ਮਤਲਬ ਅੱਜ ਤੋਂ ਲੈ ਕੇ 10 ਨਵੰਬਰ ਦੇ ਵਿਚਾਲੇ ਵਿਚਾਲੇ ਕਰਾਂਗੇ, ਤਾਂ ਸੁੰਡੀ ਦੀ ਸਮੱਸਿਆ ਆਪਾਂ ਲੋਕਾਂ ਨੂੰ ਆ ਸਕਦੀ ਹੈ। ਤਾਂ ਇਸ ਵਾਸਤੇ ਆਪਾਂ ਨੂੰ ਪੂਰਾ ਪ੍ਰੋਪਰ ਆਪਣੇ ਮਤਲਬ ਸੋਚ ਸਮਝ ਕੇ ਹੀ ਉਸੇ ਤਰੀਕੇ ਨਾਲ ਵੈਰਾਈਟੀ ਦਾ, ਉਸੇ ਤਰੀਕੇ ਨਾਲ ਆਪਣੇ ਬਿਜਾਈ ਦੇ ਟਾਈਮ ਦਾ ਆਪਾਂ ਨੂੰ ਸਿਲੈਕਸ਼ਨ ਕਰਨਾ ਹੈ। ਅਬ ਆ ਗਈ ਗੱਲ ਅਗਲੀ ਜਿਹੜੀ ਮਹੱਤਵਪੂਰਨ ਹੈ ਕਿ ਬੀਜ ਜਿਹੜਾ ਬਿਜਾਈ ਕਰਨਾ ਹੈ ਉਹ ਆਪਾਂ ਨੂੰ ਉਪਚਾਰਿਤ ਕਰਕੇ ਕਰਨਾ ਹੈ। ਚਾਹੇ ਤੁਸੀਂ ਘਰੋਂ ਬਿਜਾਈ ਕਰ ਰਹੇ ਹੋ, ਚਾਹੇ ਤੁਸੀਂ ਦੁਕਾਨ ਤੋਂ ਲੈ ਕੇ ਕਰ ਰਹੇ ਹੋ, ਕਿ ਆਪਾਂ ਨੂੰ ਉਹਨੂੰ ਉਪਚਾਰ ਕਰਨਾ ਜ਼ਰੂਰੀ ਹੈ, ਆਪਾਂ ਨੂੰ ਉਹਨੂੰ ਉਸ ਬੀਜ ਨੂੰ ਸੋਧਣਾ ਜ਼ਰੂਰੀ ਹੈ। ਤਾਂ ਕਿਸੇ ਵਧੀਆ ਫੰਗੀਸਾਈਡ ਨਾਲ ਆਪਾਂ ਉਸ ਨੂੰ ਸੋਧਣਾ ਲਾਜ਼ਮੀ ਹੈ। ਅਬ ਆ ਗਈ ਗੱਲ ਅਗਲੀ ਜਿਹੜੀ ਗੱਲ ਮਹੱਤਵਪੂਰਨ ਬਹੁਤ ਹੈ ਕਿ ਕਈ ਵਾਰੀ ਕਿਸਾਨ ਸਾਡੇ ਨਾਲ ਗੱਲ ਕਰਦਾ ਹੈ, ਫੋਨ ਵੀ ਆਉਂਦੇ ਨੇ, ਅਸੀਂ ਕਿਸਾਨ ਕੋਲੇ ਜਾਂਦੇ ਹਾਂ, ਖੇਤ ਦੇ ਅੰਦਰ ਵੀ ਜਾਂਦੇ ਹਾਂ, ਤਾਂ ਗੱਲ ਕੀ ਹੁੰਦੀ ਹੈ ਕਿ ਯਾਰ ਮੈਂ 30 ਦਿਨ ਦੇ ਉੱਤੇ ਪਾਣੀ ਲਾਉਣਾ, ਮੈਂ 35 ਦਿਨ ਦੇ ਉੱਤੇ ਪਾਣੀ ਲਾਉਣਾ। ਤਾਂ ਆਪਣਾ ਜਦੋਂ ਬਿਜਾਈ ਅਗੇਤੀ ਕਰ ਰਹੇ ਹਾਂ, ਪਹਿਲੀ ਗੱਲ ਬਿਜਾਈ ਅਗੇਤੀ ਕਰ ਰਹੇ ਹਾਂ, ਦੂਜੀ ਗੱਲ ਜੇ ਆਪਾਂ ਗੱਲ ਕਰੀਏ ਪਾਣੀ, ਪਹਿਲਾ ਪਾਣੀ ਜਿੱਥੇ ਪਹਿਲੇ ਸਿੰਚਾਈ ਦੀ ਗੱਲ ਆ ਰਹੀ ਹੈ ਤਾਂ ਪਹਿਲਾ ਪਾਣੀ ਘੱਟੋ ਘੱਟ ਆਪਣਾ 21 ਤੋਂ ਲੈ ਕੇ 25 ਦਿਨ ਦੇ ਵਿਚਾਲੇ ਲੱਗਣਾ ਲਾਜ਼ਮੀ ਹੈ। ਇਸ ਗੱਲ ਦਾ ਆਪਾਂ ਨੂੰ ਧਿਆਨ ਦੇਣਾ ਹੈ। ਤਾਂ ਆਹ ਟਾਈਮ ਜਿਹੜਾ ਹੈਗਾ ਪਹਿਲੇ ਪਾਣੀ ਦੇ ਵਾਸਤੇ, ਪਹਿਲੀ ਸਿੰਚਾਈ ਵਾਸਤੇ ਇਹ ਬਹੁਤ ਵਧੀਆ ਢੁਕਵਾਂ ਟਾਈਮ ਹੈ, ਇਹ ਬਹੁਤ ਵਧੀਆ ਟਾਈਮ ਹੈ। ਚਾਹੇ ਤੁਸੀਂ ਐਗਰੀਕਲਚਰ ਯੂਨੀਵਰਸਿਟੀ ਪੰਜਾਬ ਲੈ ਲਓ, ਚਾਹੇ ਤੁਸੀਂ ਐਗਰੀਕਲਚਰ ਯੂਨੀਵਰਸਿਟੀ ਰਾਜਸਥਾਨ, ਹਰਿਆਣਾ ਲੈ ਲਓ, ਕੋਈ ਮਰਜ਼ੀ ਐਗਰੀਕਲਚਰ ਯੂਨੀਵਰਸਿਟੀ ਹੈ, ਖੇਤੀਬਾੜੀ ਯੂਨੀਵਰਸਿਟੀ ਇਸ ਚੀਜ਼ ਨੂੰ ਸਿਫਾਰਿਸ਼ ਕਰਦੀ ਹੈ ਕਿ ਪਹਿਲਾ ਪਾਣੀ ਜਿਹੜਾ ਹੈ ਉਹ 21-22 ਦਿਨਾਂ ਦੇ ਉੱਤੇ ਕਣਕ ਦੀ ਫਸਲ ਦੇ ਅੰਦਰ ਜਾਣਾ ਚਾਹੀਦਾ ਹੈ।
ਅਬ ਆ ਗਈ ਗੱਲ ਕਿ ਦੋ ਤਿੰਨ ਵੈਰਾਈਟੀਆਂ ਇਹੋ ਜਿਹੀ ਹੈ ਕਿ ਜਿੱਥੇ ਆਪਾਂ ਗੱਲ ਕਰੀਏ ਕਿ ਉਹ ਡਿੱਗਦੀ ਹੈ, ਤਾਂ ਉਹਦੇ ਅੰਦਰ ਜੇ ਆਪਾਂ ਗੱਲ ਕਰੀਏ ਇੱਕ ਵੈਰਾਈਟੀ 187, ਇੱਕ ਵੈਰਾਈਟੀ 303, ਤਾਂ ਇਹ ਦੋ ਵੈਰਾਈਟੀਆਂ ਦੇ ਅੰਦਰ ਆਪਾਂ ਨੂੰ ਕੀ ਹੈ ਕਿ 45 ਤੋਂ ਲੈ ਕੇ 55 ਦਿਨ ਦੇ ਉੱਤੇ ਜਿੱਥੇ ਪਹਿਲੀ ਗੰਢ ਬਣਦੀ ਹੈ, ਉੱਥੇ ਆਪਾਂ ਨੂੰ ਕੀ ਹੈ ਕਿ ਕੋਈ ਨਾ ਕੋਈ ਗਰੋਥ ਰੈਗੂਲੇਟਰ, ਜਦੋਂ ਫਸਲ ਆਪਣੀ 45 ਤੋਂ 55 ਦਿਨ ਦੇ ਵਿਚਾਲੇ ਹੋ ਗਈ, ਤਾਂ ਉਸ ਟਾਈਮ ਆਪਾਂ ਨੂੰ ਕੋਈ ਨਾ ਕੋਈ ਗਰੋਥ ਰੈਗੂਲੇਟਰ ਆਪਾਂ ਨੂੰ ਯੂਜ਼ ਕਰਨਾ ਪਊਗਾ, ਤਾਂ ਕਿ ਉਹ ਕੀ ਹੈ ਕਿ ਉਹ ਫਸਲ ਦਾ ਜਿਹੜਾ ਲੰਬਾਈ ਹੈ, ਫਸਲ ਦੀ ਜਿਹੜੀ ਵ੍ਰਿਧੀ ਹੈ, ਫਸਲ ਦਾ ਜਿਹੜਾ ਵਧਾਵ ਹੈ, ਉਹ ਕੀ ਹੈ ਕਿ ਉਹ ਕੰਟਰੋਲ 'ਚ ਆਵੇ ਤੇ ਅੱਗੇ ਜਾ ਕੇ ਜਿਹੜੀ ਆਪਣੀ ਫਸਲ ਹੈ ਉਹ ਡਿੱਗੇ ਨਾ। ਅਬ ਆ ਗਈ ਗੱਲ ਮੇਨ ਇੰਪੋਰਟੈਂਟ, ਕਿਉਂਕਿ ਅਸੀਂ ਲੋਕ ਸੁਣ ਰਹੇ ਹਾਂ, ਮਾਰਕੀਟ ਦੇ ਅੰਦਰ ਵੀ ਜਾ ਰਹੇ ਹਾਂ, ਦੁਕਾਨਾਂ ਦੇ ਉੱਤੇ ਵੀ ਜਾ ਰਹੇ ਹਾਂ, ਕਈ ਵਾਰੀ ਕਿਸਾਨ ਕੋਲੇ ਜਾ ਰਹੇ ਹਾਂ, ਤਾਂ ਫਾਰਮਰ ਆ ਗੱਲ ਕਹਿੰਦਾ ਯਾਰ ਕਿ 327 ਬਹੁਤ ਵਧੀਆ, ਮੈਂ ਤਾਂ ਸਾਰਾ ਮਤਲਬ ਜਿਹੜੇ 50 ਦੇ 50 ਕਿੱਲੇ ਜਿਹੜੇ ਹੈ ਮੈਂ 327 ਦੇ ਲਾਉਣੇ ਆ। ਐਤਕੀ 872 ਨਵੀਂ ਵੈਰਾਈਟੀ ਆਈ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ, ਤਾਂ ਕਹਿੰਦਾ ਕਿ ਮੈਂ 872 ਵੀ ਮਤਲਬ ਅੱਜ ਪੂਰੀ ਦੀ ਪੂਰੇ 50 ਕਿੱਲਿਆਂ ਦੇ ਅੰਦਰ ਲਾਉਣੀ ਹੈ। ਤਾਂ ਕਿਸਾਨ ਭਰਾਓ, ਇੱਕ ਮੇਰੀ ਬੇਨਤੀ ਹੈ ਕਿ ਯਾਰ ਜਿੰਨਾ ਵੀ ਹੈ ਆਪਣੇ ਕੋਲੇ, ਜੋ ਵੀ ਹਿੱਸਾ ਜਾਂ ਜੋ ਵੀ ਖੇਤ ਹੈ ਆਪਣੇ ਕੋਲੇ, ਘੱਟੋ ਘੱਟ ਦੋ ਤਿੰਨ ਵੈਰਾਈਟੀਆਂ ਜ਼ਰੂਰ ਬੀਜੋ। ਮਤਲਬ ਪੂਰੇ ਇੱਕ ਵੱਡੇ ਹਿੱਸੇ ਦੇ ਅੰਦਰ ਆਪਾਂ ਨੂੰ ਇੱਕ ਸਿੰਗਲ ਵੈਰਾਈਟੀ ਦੇ ਨਾਲ ਆਪਾਂ ਲੋਕਾਂ ਨੂੰ ਨਹੀਂ ਜਾਣਾ, ਕਿ ਦੋ ਤਿੰਨ ਵੈਰਾਈਟੀਆਂ ਆਪਾਂ ਨੂੰ ਲਾਜ਼ਮੀ ਬਿਜਾਈ ਆਪਾਂ ਲੋਕਾਂ ਨੂੰ ਕਰਨੀ ਚਾਹੀਦੀ ਹੈ। ਤਾਂ ਆਹ ਮੇਜਰ ਚੀਜ਼ ਸੀ। ਲਾਸਟ ਦੇ ਅੰਦਰ ਜਿਹੜੀ ਮੇਰੀ ਇੱਕ ਬੇਨਤੀ ਹੈ, ਜੋ ਖੇਤੀ ਦੀ ਜਾਣਕਾਰੀ ਦਿੰਦੇ ਹੈ, ਤਾਂ ਮੇਰੀ ਇੱਕੋ ਹੀ ਰਿਕੁਐਸਟ ਹੈ ਕਿ ਆਪਾਂ ਜੋ ਅੱਜ ਬੀਜ ਦਾ ਟਾਈਮ ਹੈ, ਕਿਉਂਕਿ ਅੱਜ ਬੀਜ ਦੀ ਜੋ ਆਪਾਂ ਸਹੀ ਜਾਣਕਾਰੀ ਦਵਾਂਗੇ ਤਾਂ ਜਿਹੜਾ ਬੀਜ ਹੈ, ਬੀਜ ਦੇ ਉੱਤੇ ਸਾਰੀ ਫਸਲ ਟਿਕੀ ਹੁੰਦੀ ਹੈ, ਕਿਉਂਕਿ 6 ਮਹੀਨਿਆਂ ਦਾ ਜਿਹੜਾ ਪੂਰਾ ਟਾਈਮ ਹੈ, 150 55 ਦਿਨ ਦਾ ਜਿਹੜਾ ਪੂਰਾ ਟਾਈਮ ਹੈ, ਉਹ ਸਾਰਾ ਦਾ ਸਾਰਾ ਜਿਹੜਾ ਨਿਰਧਾਰਨ ਹੈ ਸਭ ਤੋਂ ਪਹਿਲਾਂ ਬੀਜ ਦੇ ਉੱਤੇ ਹੁੰਦਾ ਹੈ। ਆਪਾਂ ਜਿਹੜੀ ਵੀ ਕਿਸਾਨ ਨੂੰ ਜਾਣਕਾਰੀ ਬੀਜ ਤੋਂ ਰਿਲੇਟਡ ਦੇਣੀ ਹੈ, ਉਹ ਇੱਕ ਵਧੀਆ ਜਾਣਕਾਰੀ ਦਈਏ ਤਾਂ ਕਿ ਕਿਸਾਨ ਇੱਕ ਵਧੀਆ ਖੇਤੀ ਕਰ ਪਾਵੇ, ਵਧੀਆ ਇੱਕ ਫਸਲ ਲੈ ਪਾਵੇ। ਠੀਕ ਹੈ, ਬਾਅਦ ਦੇ ਅੰਦਰ ਹੋ ਸਕਦਾ ਕਿ ਉਹਦੇ ਉੱਤੇ ਮੌਸਮ ਦਾ ਫਰਕ ਪੈ ਗਿਆ ਜੀ, ਉਹਦੇ ਉੱਤੇ ਹੋ ਸਕਦਾ ਪ੍ਰਾਕ੍ਰਿਤਿਕ ਆਪਦਾ ਹੋਰ ਆ ਗਈ, ਤਾਂ ਉਹਦਾ ਫਰਕ ਚਲੋ ਇਹ ਉਹ ਇੱਕ ਪ੍ਰਾਕ੍ਰਿਤਿਕ ਆਪਦਾ ਹੈ, ਲੇਕਿਨ ਜਿਹੜਾ ਨੀਮ ਹੈ ਉਹਦੀ, ਉਸ ਨੀਮ ਦੇ ਨਾਲ ਜਿਹੜਾ ਅੱਗੇ ਜਾ ਕੇ ਫਸਲ ਆਉਣੀ ਹੈ, ਤਾਂ ਉਹ ਆਪਣੀ ਜਿਹੜੀ ਜਾਣਕਾਰੀ ਹੈ ਉਹ ਇੱਕ ਵਧੀਆ ਜਾਣਕਾਰੀ ਹੋਣੀ ਚਾਹੀਦੀ ਹੈ, ਤਾਂ ਕਿ ਕਿਸਾਨ ਨੂੰ ਆਪਣੀ ਜ਼ਮੀਨ ਦੇ ਮੁਤਾਬਿਕ ਉਹ ਮਤਲਬ ਆਪਣਾ ਬੀਜ ਬਿਜਾਈ ਕਰ ਸਕੇ। ਦੂਜੀ ਗੱਲ ਇੱਕ ਚੀਜ਼ ਹੋਰ ਹੈ ਕਿ ਜੋ ਮਤਲਬ ਮੈਂ ਵੀ ਇੱਕ ਵੀਡੀਓ ਪਾਈ ਹੈ ਪਹਿਲਾਂ ਕਿ ਕਣਕ ਦੀ ਕਿਹੜੀ ਵੈਰਾਈਟੀਆਂ ਆਪਾਂ ਅਗੇਤੀ ਬਿਜਾਈ ਦੇ ਅੰਦਰ ਆਪਾਂ ਲੋਕ ਲੈ ਕੇ ਜਾ ਸਕਦੇ ਹਾਂ, ਉਹ ਲਾਜ਼ਮੀ ਦੇਖੋ ਤੁਸੀਂ, ਤੁਹਾਨੂੰ ਬਹੁਤ ਚੰਗੀ ਚੀਜ਼ ਤੁਹਾਨੂੰ ਉੱਥੇ ਸਮਝ 'ਚ ਆਊਗੀ। ਲਿੰਕ ਵੀ ਦਿੱਤਾ ਹੋਇਆ ਹੈ ਇਸ ਵੀਡੀਓ ਦੇ ਅੰਦਰ। ਤਾਂ ਉਹਦੇ ਅੰਦਰ ਕੀ ਹੈ ਕਿ ਜਿੰਨੀ ਵੀ ਮੈਂ ਲਾਸਟ ਦੇ ਅੰਦਰ ਤੁਹਾਨੂੰ ਐਵੇਂ ਵੀ ਦੱਸਿਆ ਵੀ ਇਹ 32 ਕੁਇੰਟਲ ਦੇਣ ਦੀ ਇਸ ਵੈਰਾਈਟੀ ਦੀ ਛਮਤਾ ਹੈ, 30 ਕੁਇੰਟਲ ਛਮਤਾ ਹੈਗੀ, ਤਾਂ ਉਹ ਇੱਕ ਸਮਰੱਥਾ ਹੈ ਉਸ ਵੈਰਾਈਟੀ ਦੀ ਕਿ ਉਹ ਵੈਰਾਈਟੀ ਲਾਸਟ ਤੱਕ ਇੰਨਾ ਝਾੜ, ਜੇ ਆਪਣਾ ਮੈਨੇਜਮੈਂਟ ਸਹੀ ਰਹਿੰਦਾ ਹੈ, ਆਪਾਂ ਨੂੰ ਮੌਸਮ ਸਾਥ ਦਿੰਦਾ ਹੈ, ਤਾਂ ਇਹ ਸਾਰੀ ਦੀ ਸਾਰੀ ਚੀਜ਼ਾਂ ਜੇ ਆਪਣੇ ਨਾਲ ਸਹੀ ਹੋ ਗਈ ਸ਼ੁਰੂ ਤੋਂ ਲੈ ਕੇ ਲਾਸਟ ਤੱਕ, ਤਾਂ ਆਪਾਂ ਨੂੰ ਉਹ ਵੈਰਾਈਟੀ ਜਿਹੜੀ ਹੈਗੀ 30-32 ਕੁਇੰਟਲ ਆਪਾਂ ਨੂੰ ਝਾੜ ਦੇ ਕੇ ਜਾ ਸਕਦੀ ਹੈ। ਔਰ ਲੋਕਾਂ, ਜਿਵੇਂ ਮੰਨ ਲਓ ਕਿਸਾਨਾਂ ਦੇ ਫੋਨ ਆਏ ਆ, ਤਾਂ ਉਹਨਾਂ ਨੂੰ ਕੀ ਹੈ ਕਿ ਉਹ ਵੈਰਾਈਟੀਆਂ ਦੇ ਝਾੜ, ਕਈ ਵੈਰਾਈਟੀਆਂ ਦੇ ਝਾੜ ਉਹਨਾਂ ਦੇ ਮਿਲੇ ਹੈ। ਮੈਂ ਇੱਕ ਦੋ ਦਿਨਾਂ ਦੇ ਅੰਦਰ ਇੱਕ ਵੀਡੀਓ ਬਣਾ ਰਿਹਾ ਕਿ ਜਿਨ੍ਹਾਂ ਨੇ ਮੈਨੂੰ ਕਾਲ ਕਰਕੇ ਜਾਂ ਮੇਰੇ YouTube ਦੇ ਉੱਤੇ ਜਿਨ੍ਹਾਂ ਨੇ ਪਾਇਆ ਹੈ ਜਾਂ ਕਿਸੇ ਹੋਰ ਪਲੇਟਫਾਰਮ ਦੇ ਉੱਤੇ ਉਹਨਾਂ ਨੇ ਪਾਇਆ, ਜਿਵੇਂ ਫੇਸਬੁੱਕ ਦੇ ਉੱਤੇ, ਕਿ ਮੈਨੂੰ ਇਸ ਵੈਰਾਈਟੀ ਤੋਂ ਇੰਨਾ ਝਾੜ ਆਇਆ। ਮੈਂ ਇੱਕ ਦੋ ਦਿਨਾਂ ਦੇ ਅੰਦਰ ਉਹ ਵੀਡੀਓ ਬਣਾਉਣ ਲੱਗਿਆ, ਤੁਹਾਡੇ ਸਾਹਮਣੇ ਆ ਜਾਊਗੀ ਚੀਜ਼ਾਂ ਵੀ ਕਿਹੜੀ ਵੈਰਾਈਟੀ ਦਾ ਝਾੜ ਕਿੰਨਾ ਆਇਆ ਹੈ। ਨੰਬਰ 1। ਨੰਬਰ 2, ਮੈਂ ਇੱਕ ਗੱਲ ਹੋਰ ਕੀਤੀ ਹੈ, ਮੌਸਮ। ਮੌਸਮ ਬਹੁਤ ਵੱਡੀ ਚੀਜ਼ ਹੈ। ਪਿਛਲੇ ਸਾਲ ਜਿਹੜਾ ਕਣਕ ਦਾ ਝਾੜ ਹੋਇਆ ਹੈ, ਉਹ ਆਪਾਂ ਨੂੰ ਮੌਸਮ ਕਰਕੇ ਝਾੜ ਹੋਇਆ ਹੈ ਕਿ ਲਾਸਟ ਦੇ ਅੰਦਰ ਜਦੋਂ ਪਕਾਅ ਵਾਲਾ ਟਾਈਮ ਸੀ, ਜਦੋਂ ਉਸ ਟਾਈਮ ਕੀ ਹੈ ਕਿ ਮੌਸਮ ਬਹੁਤ ਵਧੀਆ ਸੀ, ਬਹੁਤ ਸਹੀ ਟੈਂਪਰੇਚਰ ਸੀ, ਤਾਂ ਉਹਦੇ ਕਰਕੇ ਜਿਹੜਾ ਪਕਾਵ ਆਇਆ ਉਹ ਬਹੁਤ ਵਧੀਆ ਤਰੀਕੇ ਨਾਲ ਪਕਾਵ ਆਇਆ। ਤਾਂ ਮੌਸਮ ਦਾ ਬਹੁਤ ਵੱਡਾ ਰੋਲ ਹੈ ਕਿ ਜਿਹਦੇ ਕਰਕੇ ਆਪਾਂ ਨੂੰ ਪਿਛਲੇ ਸਾਲ ਆਪਾਂ ਨੂੰ ਜੋ ਝਾੜ ਆਪਾਂ ਨੂੰ ਦੇਖਣ ਨੂੰ ਮਿਲੇ ਨੇ, ਉਹ ਮੌਸਮ ਦੇ ਕਰਕੇ ਦੇਖਣ ਨੂੰ ਮਿਲੇ ਨੇ। ਤਾਂ ਮੇਰੀ ਆਹੀ ਹੈ ਕਿ ਜਦੋਂ ਆਪਾਂ ਨੀਂਹ ਰੱਖ ਰਹੇ ਹਾਂ, ਉਸ ਟਾਈਮ ਬੀਜ ਸਹੀ ਹੋਣਾ ਚਾਹੀਏ। ਜਦੋਂ ਸਿੰਚਾਈ ਦੀ ਗੱਲ ਆਉਂਦੀ ਹੈ ਤਾਂ ਆਪਾਂ ਨੂੰ ਉਹਨੂੰ ਟਾਈਮ ਦੇ ਉੱਤੇ ਆਪਾਂ ਨੂੰ ਪਾਣੀ ਦੇਣਾ ਹੈ। ਜਦੋਂ ਖਾਦ ਦੀ ਗੱਲ ਆਉਂਦੀ ਹੈ ਤਾਂ ਟਾਈਮ ਦੇ ਉੱਤੇ ਆਪਾਂ ਨੂੰ ਪੂਰੀ ਜਿੰਨੀ ਸਿਫਾਰਸ਼ ਮਾਤਰਾ ਹੈ ਖਾਦ ਦੀ, ਉਹ ਆਪਾਂ ਨੂੰ ਸਹੀ ਟਾਈਮ ਦੇ ਉੱਤੇ ਆਪਾਂ ਨੂੰ ਦੇਣੀ ਹੈ। ਤਾਂ ਮੇਰੇ ਵੱਲੋਂ ਇਹੀ ਗੱਲ ਸੀ ਕਿ ਆਪਾਂ ਜੇ ਵਧੀਆ ਝਾੜ ਲੈਣਾ ਤਾਂ ਇਹ ਗੱਲਾਂ ਦਾ ਧਿਆਨ ਰੱਖਣਾ ਆਪਣੇ ਵਾਸਤੇ ਬਹੁਤ ਜ਼ਰੂਰੀ ਹੈ। ਜੈ ਜਵਾਨ, ਜੈ ਕਿਸਾਨ, ਸਤਿ ਸ੍ਰੀ ਅਕਾਲ।